ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਹਿਮਾਚਲ ਦੇ ਬਾਰਡਰ ਤੇ ਆਖਰੀ ਪਿੰਡ ਜਿਹੜਾ ਪੈਂਦਾ ਆ ਰਾਮ ਟਟਵਾਲੀ ਜਿਸ ਦਾ ਨਾਂ ਆ, ਉੱਥੇ ਅੱਜ ਨਿਊ ਸਟੇਟ ਪੰਜਾਬ ਦੀ ਟੀਮ ਪਹੁੰਚੀ ਹੈ। ਗੱਲਬਾਤ ਕਰਦੇ ਆ ਪਿੰਡ ਦੇ ਜਿਹੜੇ ਲੋਕ ਆ ਇੱਥੇ ਖਾਸ ਕਰਕੇ, ਕਿਉਂਕਿ ਇਹ ਜਿਹੜਾ ਏਰੀਆ ਆ ਬਿਲਕੁਲ ਸ਼ਾਂਤਮਈ ਮਾਹੌਲ ਆ, ਚਾਰੇ ਪਾਸੇ ਹਰਿਆਲੀ ਆ, ਵਾਤਾਵਰਨ ਜਿਹੜਾ ਹੈ ਬਿਲਕੁਲ ਸੁਹਾਵਣਾ ਆ। ਪਿੰਡ ਦੇ ਲੋਕ ਇੱਥੇ ਸ਼ਾਮ ਨੂੰ ਸਵੇਰੇ ਆਉਂਦੇ ਆ ਨੇ। ਮੰਦਿਰ ਆ ਬਹੁਤ ਇਤਿਹਾਸਕ, ਦੱਸਿਆ ਜਾਂਦਾ ਕਿ ਇਹ ਜਿਹੜਾ ਮੰਦਿਰ ਆ ਇੱਥੇ ਪੰਜ ਸੌ ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਮੰਦਿਰ ਦੀ ਉਸਾਰੀ ਕਰਵਾਈ ਸੀਗੀ। ਬਹੁਤ ਹੀ ਪੁਰਾਣਾ ਤੇ ਇਤਿਹਾਸਕ ਮੰਦਿਰ ਹੈ। ਪਿੰਡ ਦੇ ਲੋਕ ਇੱਥੇ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕੀ ਇਸ ਪਿੰਡ ਦਾ ਇਤਿਹਾਸ ਹੈ, ਕੀ ਮੰਦਿਰ ਦਾ ਇਤਿਹਾਸ ਹੈ, ਕੀ ਪਿੰਡ ਦੀਆਂ ਜ਼ਰੂਰਤਾਂ ਹਨ ਅਤੇ ਕੀ ਪਿੰਡ ਵਿੱਚ ਜਿਹੜਾ ਵਿਕਾਸ ਹੋਣ ਵਾਲਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਆਪਣਾ?
ਰਾਮ ਜੀ ਦਾਸ ਮਹੰਤ, ਠਾਕੁਰ ਦੁਆਰਾ ਰਾਮ ਟਟਵਾਲੀ ਧਾਮ। ਇਹ ਪ੍ਰਾਚੀਨ ਠਾਕੁਰ ਦੁਆਰਾ साढ़े ग्यारह सौ साल ये प्राचीन है। ठाकुर द्वारा श्री हरि विष्णु भगवान संबंधित ये उत्तर भारत में प्रमुख मंदिर है और ये बाबा रामदास जी संत हुए हैं, उनके नाम से ये पिंड दा नगर दा ना है बाबा राम टटवाली धाम ठाकुर द्वारा। इस इलाके में कुछ सरदार संगत सिंह जी एम एल ए जिला मिनिस्टर थे, उन्होंने एक पुली पुल बना करके दिए थे, जो कि तीन पुली अभी बनने वाली है, जो अभी तक कोई नहीं विकास हुआ है। सबसे बड़ा इस इलाके में रेंज दी बड़ी प्रॉब्लम है, टावर नहीं है और खास तौर ते सड़क की उसारी वास्ते सेंटर से मंजूर हुआ है, पर पंजाब सरकार अभी तक कोई इसके ऊपर ध्यान नहीं दे रही है। और आगे भी इस जगह डायरेक्टर वगैरह सब आते हैं, डी सी साहब के भी नॉलेज में है, पर ये विकास के कारोबार जो सरदार संगत सिंह ने उनके हाजिरी में एक पुल बना था, जो कि छोटे छोटे बच्चे बारिश ਦੇ ਵਿੱਚ ਰੁੜ ਜਾਂਦੇ थे, ਗੱਡੀਆਂ फंसती थी, वो आज के डेट में फर्क बहुत पब्लिक को हुआ। देश विदेश से इतने श्रद्धालु आते हैं। इस जगह जठेरे का भी मेला लगता है और प्राचीन ठाकुर द्वारे के आठ दस प्रोग्राम विधिवत होता रहता
ਬਾਬਾ ਜੀ, ਜੇ ਜਦੋਂ ਅਸੀਂ ਇੱਥੇ ਪਹੁੰਚੇ ਆ, ਪਿੰਡ ਦੇ ਵਿੱਚ ਜਦੋਂ ਤੁਸੀਂ ਐਂਟਰੀ ਕੀਤੀ ਆ, ਉਦੋਂ ਸੜਕ ਜਿਹੜੀ ਹੈ ਕਾਫੀ ਹਾਲਤ ਮੰਦੀ ਸੀ। ਇਸ ਬਾਰੇ ਤੁਹਾਡੀ ਕੋਈ ਪਿੰਡ ਦੇ ਸਰਪੰਚ ਜਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ?
है। जो कि प्राइम मिनिस्टर फंड से जो है ये तरुण चुघ बी जे पी दे, उन्होंने प्रयास से ये डेढ़ किलोमीटर पाँच साल पहले मंजूर हो चुका था, चार पुल और डेढ़ किलोमीटर सड़क जो आज तक नहीं पूरा हुआ, जो कि इत्थे I S P C S सब आते हैं, क्यों इस ठाकुर द्वारे के संबंधित सिख से लेकर के हिंदू सनातन सारे एकजुट, प्रमुखता इस ठाकुर द्वारे दी है। इस जगह आप अंदर देखेंगे पीर महाराज भी हैं, इस जगह महामाई भी है, इस जगह ठाकुर जी भी हैं।
ਨਹੀਂ, ਇੱਥੇ ਇੱਥੇ ਜਿਹੜੇ ਐਮਐਲਏ ਉਹ ਕੌਣ, ਕਿਹੜੀ ਪਾਰਟੀ ਦੇ ਆ?
आ, आम आदमी पार्टी राजा जसवीर सिंह हैं गिल साहब, आम आदमी पार्टी।
ਅੱਛਾ, ਆਮ ਆਦਮੀ ਪਾਰਟੀ ਤੋਂ। ਤੇ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਗਈਆਂ ਇਹ ਚੀਜ਼ਾਂ?
आप ऐसा है कि बिल्कुल वो दो चार दफा आए भी हैं, आते रहते हैं।
ਹੂੰ ਹੂੰ
और अभी पिछले साल वन महोत्सव हुआ था, डिस्ट्रिक्ट के सारे ही ऑफिसर आए हुए थे, पर अभी तक जन कल्याण के लिए अभी कोई प्रोजेक्ट या कोई खास प्रॉब्लम जो है इस ਪਿੰਡ ਦਾ, ਇਸ ਜਿਹੜੀ ਭੌਤਿਕ ਸੰਸਾਰਿਕ ਸੁੱਖ ਹੈ ਟਾਵਰ ਦਾ, ਉਹ ਨਹੀਂ ਮਿਲ ਰਹਾ।
ਹੂੰ ਹੂੰ ਠੀਕ ਹੈ।
वो मैं सारे से विनती करूंगा कि इतने महान शख्सियत वगैरह सब आते हैं, पर टावर के बारे में कह सब जाते हैं, पर आज तक हकीकत अंजाम नहीं दिया जा रहा।
ਠੀਕ ਹੈ। ਇੱਥੇ ਹੋਰ ਵੀ ਜਿਹੜੇ ਇੱਥੇ ਲੋਕਲ ਜਿਹੜੇ ਨਿਵਾਸੀ ਹੈ, ਜਿਹੜੇ ਇੱਥੇ ਲਗਾਤਾਰ ਜਿਹੜਾ ਇੱਥੇ ਮੰਦਿਰ ਹੈ, ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਪਿੰਡ ਦੇ ਮੁੱਦੇ ਆ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਤਰਸੇਮ ਹੈ ਜੀ।
ਤਰਸੇਮ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਜਿਹੜਾ ਇਹ ਏਰੀਆ ਬਹੁਤ ਸ਼ਾਂਤਮਈ ਆ, ਕੀ ਪਿੰਡ ਦੀਆਂ ਲੋੜਾਂ ਹੈ?
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ, ਕਿਉਂਕਿ ਇਹ ਪਿੰਡ ਦਾ ਨਾਮ ਰਾਮ ਟਟਵਾਲੀ ਹੈ ਔਰ ਜਿਸ ਸਥਾਨ ਤੇ ਤੁਸੀਂ ਅੱਜ ਪਹੁੰਚੇ ਹੋ ਇਹ ਰਾਮ ਟਟਵਾਲੀ ਠਾਕਰ ਦੁਆਰਾ ਧਾਮ ਹੈ, ਕਿਉਂਕਿ ਇੱਥੇ ਹਜ਼ਾਰਾਂ ਲੋਕ ਜਿਹੜੇ ਹੈਗੇ ਆ ਨਤਮਸਤਕ ਹੋਣ ਵਾਸਤੇ ਆਉਂਦੇ ਆ। ਤੇ ਇਤਿਹਾਸਕ ਦੌਰਾਨ ਦੱਸਿਆ ਜਾਂਦਾ ਕਿ ਪੰਜ ਸੌ ਸਾਲ ਪਹਿਲਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਇਸ ਕਿਲ੍ਹੇ ਦੀ ਉਸਾਰੀ ਵੀ ਕਰਵਾਈ ਸੀ। ਇਸ ਕਰਕੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਟਾਵਰ ਦਾ ਲੱਗਣਾ ਜਿਹੜਾ ਬੜਾ ਜ਼ਰੂਰੀ ਹੈ। ਤੇ ਇਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਤੇ ਜਿਹੜਾ ਢੋਲਬਾਹਾ ਹੈਗਾ, ਬਿਲਕੁਲ ਇੱਕ ਕਿਲੋਮੀਟਰ ਦਾ ਢੋਲਬਾਹਾ, ਢੋਲਬਾਹਾ ਜਿਹੜੀ ਹੱਬ ਹੈ, ਅੰਗਰੇਜ਼ਾਂ ਦੇ ਟਾਈਮ ਤੇ ਢੋਲਬਾਹਾ ਜਿਹੜਾ ਸਟੇਸ਼ਨ ਹੈ ਇਹਨੂੰ ਹੱਬ ਮੰਨਿਆ ਗਿਆ ਔਰ ਇਸ ਕਰਕੇ ਇਹ ਬੜਾ ਇਤਿਹਾਸਕ ਸਥਾਨ ਹੈ। ਲੋਕ ਟੂਰਿਜ਼ਮ ਜਿਹੜਾ ਹੈਗਾ ਬਹੁਤ ਜ਼ਿਆਦਾ ਆਉਂਦਾ ਇੱਥੇ। ਨੇੜੇ ਇਸ ਤੇ ਡੈਮ ਪੈਂਦੇ ਆ, ਬਿਲਕੁਲ ਢੋਲਬਾਹਾ ਡੈਮ ਪੈਂਦਾ, ਠਾਣਾ ਡੈਮ ਪੈਂਦਾ। ਇਸ ਦੇ ਨਾਲ ਨਾਲ ਤੁਸੀਂ ਦੇਖਿਆ ਕਿ ਇਹ ਸੁੰਦਰ ਪਹਾੜੀਆਂ ਦੇ ਵਿੱਚ ਵਸਿਆ ਪਿੰਡ ਹੈ ਔਰ ਜਿਹੜਾ ਇਹ ਪੁਰਾਤਨ ਸਥਾਨ ਹੈ ਜਿਹੜਾ ਹੈਗਾ ਸਤਿਗੁਰੂ ਬਾਬਾ ਰਾਮਦਾਸ ਰਾਮ ਟਟਵਾਲੀ ਧਾਮ, ਇਹ ਇਸ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਤੇ ਇਹ ਬੜਾ ਇਤਿਹਾਸਕ ਸਥਾਨ ਹੈ। ਤੇ ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਹੈਗਾ ਇੱਥੇ ਰੋਡ ਤੇ ਜਿਹੜੇ ਚਾਰ ਚੋਅ ਵਗਦੇ ਆ ਉਹਦੇ ਵਿੱਚ ਇੱਕ ਪੁਲੀ ਤੇ ਬਣੀ ਹੈ, ਤਿੰਨ ਪੁਲੀਆਂ ਰਹਿੰਦੀਆਂ, ਉਹ ਵੀ ਜਲਦੀ ਜਲਦੀ ਬਣਾਈਆਂ ਜਾਣ।
ਬਾਪੂ ਜੀ, ਜਿੱਦਾਂ ਇਹ ਵੱਖ-ਵੱਖ ਪਿੰਡਾਂ ਵਿੱਚ ਸਰਕਾਰ ਨੇ ਡਿਸਪੈਂਸਰੀਆਂ ਬ- ਬਣਾਈਆਂ ਆ, ਇਹਦੇ ਬਾਰੇ ਵੀ ਤੁਹਾਡੀ ਕੋਈ ਇੱਥੇ ਦੀ ਡਿਮਾਂਡ ਹੈਗੀ ਹੈ? ਕੋਈ ਹੈਗੀ ਹੈ ਇਦਾਂ ਦੀ ਡਿਸਪੈਂਸਰੀ?
ਬਿਲਕੁਲ ਜੀ, ਇੱਥੇ ਕਿਉਂਕਿ ਨੇੜੇ ਪਿੰਡ ਦੋ ਤਿੰਨ ਪਿੰਡ ਜਿਹੜੇ ਹੈਗੇ ਆ ਇਹਨਾਂ ਨੇੜੇ ਨੇੜੇ ਜਿਹੜੇ ਹੈਗੇ।
ਬੇਸ਼ੱਕ ਭਾਵੇਂ ਛੋਟੀਆਂ ਡਿਸਪੈਂਸਰੀਆਂ ਜਾਂ ਕਲੀਨਿਕ ਜਿਹੜਾ ਹੋਣ, ਪਰ ਇੱਥੇ ਹਸਪੀਟਲ ਦੀ ਲੋੜ ਹੈ। ਕਾਫੀ ਪਿੰਡ ਜਿਹੜੇ ਹੈਗੇ ਢੋਲਬਾ ਦੇ ਨਾਲ ਜੁੜੇ ਆ, ਜਿਹੜਾ ਹਿਮਾਚਲ ਦੇ ਜਿਹੜੇ ਪਿੰਡ ਆ ਉਹ ਵੀ ਜੁੜੇ ਆ, ਪੰਜਾਬ ਦੇ ਪਿੰਡ ਵੀ ਜੁੜੇ ਆ। ਇਹ ਆਖਰੀ ਪਿੰਡ ਹੈ ਜਿਹੜਾ ਪੰਜਾਬ ਦਾ ਆਖਰੀ ਪਿੰਡ ਹੈ, ਇਹ ਜਿਹੜਾ ਰਾਮ ਟਟਵਾਲੀ ਧਾਮ ਹੈ, ਆਖਰੀ ਪਿੰਡ ਹੈ।
ਜਿਸ ਤਰ੍ਹਾਂ ਅਸੀਂ ਹੁਣ ਆ- ਜਿਸ ਤਰ੍ਹਾਂ ਅਸੀਂ ਆਏ, ਪਿੰਡ ਵਿੱਚ ਐਂਟਰੀ ਕੀਤੀ ਹੈ, ਸੜਕ ਦੀ ਕਾਫੀ ਮੰਦੀ ਹਾਲਤ ਸੀਗੀ। ਅੱਗੇ ਵੀ ਜਾ ਕੇ ਦੇਖਿਆ ਕਿ ਸੜਕ ਜਿਹੜੀ ਹੈ ਪਹਾੜੀ ਏਰੀਆ ਕਰਕੇ ਅਣਗੌਲਿਆ ਜਿਹਾ ਕੀਤਾ ਜਾ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੱਖ-ਵੱਖ ਸਰਕਾਰਾਂ ਵੱਲੋਂ ਜਿਹੜਾ ਹੈਗਾ ਇਹ ਵਿਕਾਸ ਦੇ ਕਾਰਜਾਂ ਨੂੰ ਜਿਹੜਾ ਹੈਗਾ ਨੇਪਰੇ ਨਹੀਂ ਚਾੜਿਆ ਜਾਂਦਾ। ਭਾਵੇਂ ਕਿ ਇਹ ਪੰਜ ਸੱਤ ਦਸ ਸਾਲ ਪਹਿਲਾਂ ਜਿਹੜੀ ਹੈਗੀ ਹੈ ਸੜਕ ਜ਼ਰੂਰ ਇੱਕ ਵਾਰ ਬਣੀ ਸੀ, ਪਰ ਉਸ ਤੋਂ ਬਾਅਦ ਜਿਹੜੀ ਹੈਗੀ ਦੁਬਾਰਾ ਉਸ ਤੋਂ ਬਾਅਦ ਸੜਕ ਨਹੀਂ ਬਣੀ, ਤੇ ਕਿਉਂਕਿ ਪ੍ਰਧਾਨ ਮੰਤਰੀ ਯੋਜਨਾ ਅਧੀਨ ਇਹ ਸੜਕ ਹੈ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਇਹ ਮਨਜ਼ੂਰ ਹੋਈ ਹੈ ਤੇ ਇਹ ਬਣਨੀ ਚਾਹੀਦੀ ਹੈ।
ਜਿਸ ਤਰ੍ਹਾਂ ਅਹ, ਜੰਗਲਾਤ ਏਰੀਆ ਸਾਰਾ ਲੱਗਦਾ ਹੈ, ਕਿਉਂਕਿ ਆਸੇ-ਪਾਸੇ ਪਹਾੜ ਆ, ਜਿੰਨੇ ਵੀ ਇੱਥੇ ਹੋਰ ਜੰਗਲੀ ਜਾਨਵਰ ਆਉਂਦੇ ਨੇ, ਇਹਨਾਂ ਤੋਂ ਵੀ ਡਰ ਹੋਣਾ ਆ। ਕੋਈ ਏਦਾਂ ਬਾਰੇ ਸਰਕਾਰ ਨਾਲ ਕੋਈ ਗੱਲ ਕੀਤੀ ਕਿ ਸਾਨੂੰ ਕੋ- ਕੋਈ ਨਾ ਕੋਈ ਬਾਉਂਡਰੀ ਕੀਤੀ ਜਾਵੇ ਜਾਂ ਕੋਈ ਇਦਾਂ ਦਾ?
ਸਰਕਾਰ ਨੂੰ ਤਾਂ ਬਥੇਰੀਆਂ, ਕਿਉਂਕਿ ਸਰਕਾਰ ਕੋਲ ਆਪਣੇ ਕੰਮ ਹੀ ਨਹੀਂ ਪੂਰੇ ਹੋ ਰਹੇ, ਉਹ ਬਾਉਂਡਰੀ ਕਰਕੇ ਕੀ ਦੇਣਗੇ ਜੀ।
ਹੂੰ ਇੱਥੇ ਹੋਰ ਵੀ ਜਿਹੜੇ ਪਿੰਡ ਦੇ ਨਿਵਾਸੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਖਾਸ ਕਰਕੇ ਇਹ ਏਰੀਆ ਜਿਹੜਾ ਆ ਪਛੜਿਆ ਏਰੀਆ ਲੱਗਦਾ, ਕਿਉਂਕਿ ਜੰਗਲਾਤ ਦਾ ਸਾਰਾ ਡਿਪਾਰਟਮੈਂਟ ਲੱਗਦਾ ਆ, ਕਿਉਂਕਿ ਆਸੇ-ਪਾਸੇ ਜੰਗਲ ਆ। ਨੌਜਵਾਨਾਂ ਦੀ ਕੀ ਇਸ ਵੇਲੇ ਜ਼ਰੂਰਤ ਆ, ਕੀ ਲੋੜ ਆ, ਉਹ ਪੁੱਛਦੇ ਆ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਅਸੀਂ ਪਿੰਡ ਵਿੱਚ ਤੁਹਾਡੇ ਆਏ ਆਏ ਆ, ਕੀ ਪਿੰਡ ਨੂੰ ਲੈ ਕੇ ਮੁੱਦੇ ਤੁਹਾਡੇ?
ਮੁੱਦੇ ਜੀ ਅਹ ਤੁਹਾਨੂੰ ਵੈਸੇ ਸਾਰਾ ਕੁਝ ਤਾਂ ਦੱਸ ਹੀ ਦਿੱਤਾ ਭਾਜੀ ਉਹਨਾਂ ਨੇ। ਮੁੱਦਾ ਜਿਹੜਾ ਇੱਥੋਂ ਦੇ ਮੇਨ ਸੜਕ ਦਾ ਹੀ ਆ, ਜਿਹੜੀ ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਹਰਿਆਣੇ ਵਾਲੀ ਸਾਈਡ ਜਾਂਦੇ ਆ, ਹਰਿਆਣੇ ਤੋਂ ਜਦੋਂ ਇਸ ਰੋਡ ਤੇ ਪੈਂਦੇ ਤਲਵਾੜਾ ਰੋਡ ਤੇ, ਉਹ ਤਾਂ ਰੋਡ ਬਹੁਤ ਸੋਹਣੀ ਆ, ਪਰ ਜਿੱਦਾਂ ਹੀ ਅਸੀਂ ਪਿੰਡ 'ਚ ਐਂਟਰ ਕਰਦੇ ਆ ਤੇ ਉਹ ਰੋਡ ਸਾਰੀ ਜਿਹੜੀ ਉਹ ਅਹ ਅੱਗੇ ਤੱਕ ਹੀ ਟੁੱਟੀ ਹੋਈ ਆ। ਤੇ ਬਾਕੀ ਜਦੋਂ ਕੋਈ ਗੱਡੀ ਇੱਕ ਵਾਰ ਇਸ ਰੋਡ ਤੇ ਚੜ੍ਹਦੀ ਹੈ, ਦੂਸਰਾ ਕੋਈ ਸਾਹਮਣੋਂ ਆਵੇ ਤੇ ਉਹ ਲੰਘ ਨਹੀਂ ਹੁੰਦਾ, ਕਿਉਂਕਿ ਆਲੇ ਦੁਆਲੇ ਵੀ ਮਘਾਅ ਵਗੈਰਾ ਜੜੀਆਂ ਬੂਟੀਆਂ ਬਹੁਤ ਹੋ ਗਈਆਂ, ਸੜਕ ਸਾਰੀ ਟੁੱਟੀ ਪਈ ਆ, ਪੁਲੀਆਂ ਜਿਹੜੀਆਂ ਵਿੱਚ ਬਣੀਆਂ ਆ ਉਹ ਪਾਣੀ ਨਾਲ ਸਾਰੀਆਂ ਅੱਧੀ ਤੇ ਰੋੜ ਕੇ ਲੈ ਗਈ ਆ ਉਹ। ਦੂਸਰਾ ਜਿਹੜਾ ਮੇਨ ਮੁੱਦਾ ਡਿਸਪੈਂਸਰੀ ਦਾ ਆ, ਉਹ ਜ਼ਰੂਰੀ ਆ ਇੱਥੇ, ਕਿਉਂਕਿ ਕਾਫੀ ਲੋਕ ਜਿੱਥੇ ਅਸੀਂ ਬੈਠੇ ਆ ਉਹ ਬੜਾ ਇਤਿਹਾਸਕ ਸਥਾਨ ਆ, ਤੇ ਜਦੋਂ ਇੱਥੇ ਅ, ਉਸ ਸਥਾਨ ਨੂੰ ਮਨਾਇਆ ਜਾਂਦਾ ਹੈ, ਜਦੋਂ ਉਹਨਾਂ ਦੀ ਯਾਦ 'ਚ ਬਾਬਾ ਰਾਮਦਾਸ ਜੀ ਦੀ ਯਾਦ ਵਿੱਚ ਉਹ ਸਥਾਨ 'ਚ ਲੋਕੀ ਜੁੜਦੇ ਆ ਤੇ ਹਜ਼ਾਰਾਂ ਲੋਕੀ ਨਤਮਸਤਕ ਹੁੰਦੇ ਆ। ਤੇ ਇੱਥੇ ਆ ਕੇ ਫਿਰ ਜਦੋਂ ਕਿਸੇ ਅ, ਕੋਈ ਨੀਡ ਦੀ ਲੋੜ ਹੁੰਦੀ ਆ, ਮੈਡੀਕਲ ਕੈਂਪ ਵੀ ਚਲੋ ਲੱਗਦੇ ਆ, ਪਰ ਇੱਥੇ ਜਿਹੜਾ ਮੇਨ ਸਥਾਨ ਤੇ ਹਸਪੀਟਲ ਜਾਂ ਮਿਨੀ ਡਿਸਪੈਂਸਰੀ ਕੋਈ ਹੋ ਜੇ ਕਿ ਲੋਕਾਂ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ ਤੇ ਇੱਥੇ ਜਿਹੜਾ ਬੇਸਿਕ ਜਿਹੜੀ ਉਹਨਾਂ ਦੀ ਜਿਹੜੀ ਨੀਡ ਆ ਇੱਥੇ ਪੂਰੀ ਹੋ ਜਾਵੇ।
ਗੁਰਪ੍ਰੀਤ, ਜਿੱਦਾਂ ਇਹ- ਇਹ ਲਾਗੇ ਕੋਈ ਜਿੱਦਾਂ ਸਕੂਲ ਆ, ਉਹਦੇ ਬਾਰੇ ਵੀ ਕੋਈ ਤੁਹਾਡੀ ਡਿਮਾਂਡ ਆ?
ਸਕੂਲ ਤਾਂ ਜੀ ਇੱਥੇ ਅਹ, ਸਕੂਲ ਕੋਈ ਇੱਕ ਹਾਈ ਸਕੂਲ ਤਾਂ ਪ੍ਰਾਇਮਰੀ ਸਕੂਲ ਤਾਂ ਹੈ ਵੈਸੇ, ਪਰ ਕੋਈ ਪਲੱਸ ਟੂ ਲੈਵਲ ਦਾ ਸਕੂਲ ਨਹੀਂ ਹੈ ਇੱਥੇ। ਤੇ ਪ੍ਰਾਈਵੇਟ ਸਕੂਲ ਤਾਂ ਆਪਣੇ ਹੈਗੇ ਆ, ਬਟ ਸਰਕਾਰੀ ਜਿਹੜਾ ਸਕੂਲ ਇੱਥੇ ਚਾਹੀਦਾ ਹੈ, ਜਿਹੜਾ ਬੱਚਿਆਂ ਨੂੰ ਕਿਤੇ ਹੋਰ ਪਿੰਡਾਂ 'ਚ ਨਾ ਜਾਣਾ ਪਵੇ। ਇਸ ਲੋਕ ਕੋਈ ਹ- ਇਤਿਹਾਸਕ ਸਥਾਨ ਆ ਇਹ, ਤੇ ਚਾਹੀਦਾ ਇੱਥੇ ਡਿਸਪੈਂਸਰੀ, ਸਕੂਲ, ਬੇਸਿਕ ਜਿਹੜੀਆਂ ਚੀਜ਼ਾਂ ਇੱਥੇ ਜ਼ਰੂਰ ਹੋਣੀਆਂ ਚਾਹੀਦੀਆਂ।
ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੇ ਨਿਵਾਸੀ ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਕੀ ਕੀ ਜਿਹੜੀਆਂ ਬੁਨਿਆਦੀ ਲੋੜਾਂ ਇਸ ਪਿੰਡ ਦੀਆਂ ਆ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਖਾਸ ਕਰਕੇ ਸੜਕਾਂ ਦੀ ਗੱਲ ਕੀਤੀ ਹੈ।
ਵਾਟਰ ਸਪਲਾਈ ਦਾ ਪਾਣੀ ਜੋ ਕਿ ਅਭੀ ਠਾਕੁਰ ਦੁਆਰੇ में नहीं है, ये अपना निजी ਅਸੀਂ ਬੋਰ ਕਰਕੇ ਗੁਜ਼ਾਰਾ ਕਰ ਰਹੇ हैं। तो जो मेन है वो टावर, पानी, सड़क, ये सब तो तीन चीज बहुत जरूरी है।
ਇੱਥੇ ਜਿਹੜੀ ਆਵਾਜਾਈ ਉਹ ਵੀ ਘੱਟ ਹੁੰਦੀ ਹੈ, ਕਿਉਂਕਿ ਇਹ ਬਾਰਡਰ ਏਰੀਆ ਪੈਂਦਾ, ਪਹਾੜੀ ਏਰੀਆ ਪੈਂਦਾ, ਜਿਸ ਕਰਕੇ ਥੋੜ੍ਹਾ ਜਿਹਾ ਅਣਗੌਲਿਆ ਕੀਤਾ ਜਾ ਰਿਹਾ ਇਸ ਪਿੰਡ ਨੂੰ। ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਪਿੰਡ ਦੀਆਂ ਜਿਹੜੀਆਂ ਇਹ ਸਮੱਸਿਆਵਾਂ ਹਨ, ਇਹ ਬਿਲਕੁਲ ਸਰਕਾਰ ਦੇ ਧਿਆਨ ਵਿੱਚ ਲਿਆਈਆਂ ਜਾਣ ਅਤੇ ਜੋ ਬੁਨਿਆਦੀ ਪਿੰਡ ਦੀਆਂ ਲੋੜਾਂ ਹਨ, ਖਾਸ ਕਰਕੇ ਛੱਪੜ ਦੀ ਲੋੜ ਹੈਗੀ ਆ, ਡਿਸਪੈਂਸਰੀ ਲੋੜ ਹੈ, ਪੀਣ ਵਾਲੇ ਪਾਣੀ ਦੀ, ਸੜਕਾਂ ਦੀ ਲੋੜ ਹੈ, ਇਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।